ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਸਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕਿਛ ਹੈ। ਸਦਾ ਸਿਵ ਸਦਾ ਤੇਰੀ ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਦਾਨ ਮੇਰਾ ਜਿਨ ਮੋਕਾ ਪਰ ਸ਼ਾਂਤ ਸੁਖ ਮਾਰੀਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਕਰ ਸੁਭਾਗੈ ਸ਼ਬਦ ਵਾਜੇ ਕਾਲਾ ਜਿਤ ਕਰਤਾਰੀਆਂ। ਪੰਜ ਦੂਤ ਤੁਧ ਵਸ ਕੀਤੇ ਕਾਲ ਗੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ। ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਰ ਸਤਿਗੁਰ ਰਹਿਆ ਭਰਪੂਰ। ਨਿਰਵੰਤ ਨਾਨਕ ਗੁਰ ਤੇ ਅਨਹਦ ਤੂਰ ਸਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਨੀ ਆਪੋ ਆਪਣੀ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਪਰਿਵਾਰ ਦੇ ਖੁੱਲਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ। ਦੇਖ ਮਾਏ ਮੇਰੀਏ ਨੀ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ। ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਹੋਣਗੇ ਸੁਹਾਗ ਇੱਕ ਅਨੋਖੀ ਜਿਹੀ ਨਾਰ ਦੇ। ਹੋਣਗੇ ਸੁਹਾਗ ਇੱਕ ਅਨੋਖੀ ਜਿਹੀ ਨਾਰ ਦੇ। ਦੇਖ ਮਾਏ ਮੇਰੀਏ ਨੀ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ। ਦੇਖੇਗਾ ਜ਼ਮਾਨਾ ਇਹ ਖੇਡ ਤਕਦੀਰ ਦੀ। ਦੇਖੇਗਾ ਜ਼ਮਾਨਾ ਇਹ ਖੇਡ ਤਕਦੀਰ ਦੀ। ਪੈਣਗੇ ਵਿਛੋੜੇ ਮਾਏ ਅੰਦਰਾਂ ਦੇ ਪਿਆਰ ਦੇ। ਪੈਣਗੇ ਵਿਛੋੜੇ ਮਾਏ ਅੰਦਰਾਂ ਦੇ ਪਿਆਰ ਦੇ। ਦੇਖ ਮਾਏ ਮੇਰੀਏ ਨੀ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਹੋਵੇਗਾ ਉਤਾਰਾ ਵਿੱਚ ਗੜੀ ਚਮਕੌਰ ਦੇ। ਹੋਵੇਗਾ ਉਤਾਰਾ ਵਿੱਚ ਗੜੀ ਚਮਕੌਰ ਦੇ। ਹੋਣਗੇ ਆਨੰਦ ਉੱਥੇ ਵੱਖਰੀ ਹੀ ਡੋਰ ਦੇ। ਹੋਣਗੇ ਆਨੰਦ ਉੱਥੇ ਵੱਖਰੀ ਹੀ ਦੌਰ ਦੇ। ਮੌਤ ਨੂੰ ਵਿਆਹ ਕੇ ਜਾਣਾ, ਮੌਤ ਨੂੰ ਵਿਆਹ ਕੇ ਜਾਣਾ, ਦੇਸ਼ ਨਿਰੰਕਾਰ ਦੇ। ਮੌਤ ਨੂੰ ਵਿਆਹ ਕੇ ਜਾਣਾ, ਦੇਸ਼ ਨਿਰੰਕਾਰ ਦੇ। ਦੇਖ ਮਾਏ ਮੇਰੀਏ ਨੀ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਛੋਟੀ ਬੱਚੀ ਦਾ। ਇਸ ਸਟੇਜ ਤੇ ਖੜ ਕੇ ਕੁਝ ਕਹਿ ਲੈਣਾ, ਕੁਝ ਬੋਲ ਲੈਣਾ ਬਹੁਤ ਵੱਡੀ ਗੱਲ ਹੁੰਦੀ ਆ, ਖਾਸ ਤੌਰ ਤੇ ਸਾਡੇ ਛੋਟੇ ਬੱਚਿਆਂ ਵਾਸਤੇ, ਜਦੋਂ ਅਸੀਂ ਕੁਝ ਨਾ ਕੁਝ ਇਤਿਹਾਸ ਦੇ ਵਿੱਚੋਂ ਕਹਿਣਾ ਹੋਵੇ, ਕਿਉਂਕਿ ਇੱਧਰ ਉੱਧਰ ਦੀਆਂ ਗੱਲਾਂ ਕਰ ਲੈਣੀਆਂ ਬਹੁਤ ਸੁਖਾਲੀਆਂ ਹੁੰਦੀਆਂ, ਕਿਉਂਕਿ ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਜਦੋਂ ਅਸੀਂ ਇਤਿਹਾਸ ਦੇ ਵਿੱਚੋਂ ਕੁਝ ਬੋਲਣਾ, ਕੁਝ ਕਹਿਣਾ, ਕੁਝ ਗਾਉਣਾ, ਤਾਂ ਉਹ ਬਿਲਕੁਲ ਸਹੀ ਰੂਪ ਦੇ ਵਿੱਚ ਕਹਿਣਾ ਬੋਲਣਾ ਪੈਂਦਾ। ਇਤਿਹਾਸ ਦੀ ਅਸੀਂ ਕਿਸੇ ਕਿਸਮ ਦੀ ਕੋਈ ਤੋੜ ਮਰੋੜ ਨਹੀਂ ਸਕਦੇ, ਕਿੰਤੂ ਪਰੰਤੂ ਹੋ ਜਾਂਦਾ। ਸੋ ਸ਼ਾਬਾਸ਼, ਬਹੁਤ ਵਧੀਆ ਬੱਚੀ ਦੀ ਪਿਆਰੀ ਆਵਾਜ਼ ਆ। ਸਾਡੀ ਹਰ ਸਮੇਂ ਕੋਸ਼ਿਸ਼ ਹੁੰਦੀ ਆ ਗੁਰੂ ਘਰ ਵਿਖੇ ਵੀ ਵੀ ਜਿਹਦੇ ਵੀ ਕੋਈ ਛੋਟੇ ਬੱਚੇ ਕੁਝ ਨਾ ਕੁਝ ਕਹਿਣਾ ਚਾਹੁੰਦੇ ਹੋਣ, ਬੇਸ਼ੱਕ ਸਮਾਂ ਜਿੰਨਾ ਮਰਜ਼ੀ ਲੱਗ ਜੇ, ਇਹਨਾਂ ਨੂੰ ਸਮਾਂ ਬਿਲਕੁਲ ਦੇਣਾ ਚਾਹੀਦਾ, ਕਿਉਂਕਿ ਇਹ ਛੋਟੀਆਂ ਸਟੇਜਾਂ ਤੋਂ ਹੀ ਹੌਲੀ ਹੌਲੀ ਜਿਹੜੇ ਸਾਡੇ ਬੱਚੇ ਆ ਉਹ ਵੱਡੇ ਗਾਇਕ, ਵੱਡੇ ਸਿੰਗਰ ਅਤੇ ਵੱਡੇ ਇਤਿਹਾਸਕਾਰ, ਵੱਡੇ ਰਾਗੀ ਢਾਡੀ ਬਣਦੇ ਆ। ਸੋ ਸਾਨੂੰ ਵੱਧ ਤੋਂ ਵੱਧ ਸਮਾਂ ਇਹਨਾਂ ਨੂੰ ਦੇਣਾ ਚਾਹੀਦਾ। ਬੱਚਿਆਂ ਨੂੰ ਵੀ ਚਾਹੀਦਾ ਵੀ ਜਕੜ ਨਾ, ਜੋ ਵੀ ਕੁਝ ਕਹਿਣਾ ਚਾਹੁੰਦਾ ਹੋਵੇ ਆ ਕੇ ਕਹਿ ਦੇਣਾ ਚਾਹੀਦਾ। ਸੋ ਸਾਡੇ ਬੱਚੇ ਹੋਰ ਆ, ਇੱਕ ਕਵਿਤਾ ਹੋਰ ਕਹਿਣਗੇ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਆ ਕੇ ਆਪਣੀ ਜਿਹੜੀ ਕਵਿਤਾ ਕਹਿਣ ਦਾ ਯਤਨ ਕਰਨ। ਆਓ।
ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੂੰ ਮੇਰੇ ਵੱਲੋਂ ਗੁਰਫਤਿਹ ਕਬੂਲ ਹੋਵੇ। ਗੁਰਫਤਿਹ ਦਾ ਜਵਾਬ ਗੁਰਫਤਿਹ ਨਾਲ ਦੇਣਾ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ਾਂ ਦਾ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਬੇਦੋਸ਼ੀਆਂ ਦਾ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ।
ਸੁਣ ਲੋ ਹਾਲ ਜੀ, ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਉਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਜਿਹੋ ਜਿਹਾ ਵੀ ਸਮਾਗਮ ਮਨਾਇਆ, ਉਸੇ ਸੰਬੰਧ ਦੇ ਵਿੱਚ ਜਿਹੜੀਆਂ ਕਵਿਤਾ ਉਹ ਕਹੀਆਂ ਨੇ। ਸੋ ਧੰਨਵਾਦੀ ਹਾਂ ਬੱਚਿਆਂ ਦਾ ਤੇ ਇਹਨਾਂ ਦੇ ਮਾਪਿਆਂ ਦਾ, ਇਹਨਾਂ ਦੇ ਅਧਿਆਪਕਾਂ ਦਾ, ਜਿਨ੍ਹਾਂ ਨੇ ਕਿ ਇਹਨਾਂ ਨੂੰ ਇਸੇ ਤਰ੍ਹਾਂ ਤਰਾਸ਼ਿਆ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਬੱਚੇ ਤਰੱਕੀਆਂ ਕਰਨ, ਹੋਰ ਵੀ ਬੁਲੰਦੀਆਂ ਤੇ ਜਾਣ। ਸੋ ਹੁਣ ਦੋ ਕੁ ਮਿੰਟ ਦੇ ਸਮੇਂ ਲਈ ਸਰਦਾਰ ਜਗਦੀਪ ਸਿੰਘ ਜੀ, ਮੈਂਬਰ ਪੰਚਾਇਤ, ਪੰਚਾਇਤ ਵੱਲੋਂ ਕੁਝ ਕੁ ਬੇਨਤੀਆਂ ਕਰਨੀਆਂ ਚਾਹੁੰਦੇ ਨੇ। ਸਰਦਾਰ ਜਗਦੀਪ ਸਿੰਘ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਵਾਕ ਅਨੁਸਾਰ ਸਮੁੱਚੇ ਨਗਰ ਨਿਵਾਸੀ ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਨਗਰ ਧੰਨਤਾ ਦਾ ਯੋਗ ਆ, ਜੋ ਆਪਾਂ ਹਰ ਸਾਲ ਦੀ ਤਰ੍ਹਾਂ ਮਹਾਪੁਰਸ਼ਾਂ ਦੇ ਬਚਨਾਂ ਅਨੁਸਾਰ ਆਏ ਨਵੇਂ ਸਾਲ ਦੇ ਵਿੱਚ ਗੁਰੂ ਮਹਾਰਾਜ ਦੇ ਇਸ ਪੰਚਾਇਤ ਘਰ ਦੇ ਵਿੱਚ ਸਮੁੱਚੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਚਰਨ ਮੁਬਾਰਕ ਪਵਾ ਕੇ ਹੱਥੀਂ ਸੇਵਾ ਕਰਕੇ ਸਮੁੱਚਾ ਹੀ ਨਗਰ ਆਪਾਂ ਸਾਰਾ ਤੁਸੀਂ ਧੰਨਤਾ ਦੇ ਯੋਗ ਹੋ। ਤੁਹਾਨੂੰ ਸਮੁੱਚੀ ਗ੍ਰਾਮ ਪੰਚਾਇਤ ਦੌਧਰ ਗਰਬੀ ਸਰਪੰਚ ਜਗਜੀਤ ਸਿੰਘ ਬਰਾੜ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਸਮੁੱਚੇ ਨਗਰ ਨੂੰ। ਤੇ ਮੈਂ ਤੁਹਾਡੇ ਨਾਲ ਕੁਝ ਪੰਚਾਇਤ ਦੇ ਸੰਬੰਧ ਵਿੱਚ ਦੋ ਤਿੰਨ ਬੇਨਤੀਆਂ ਕਰਦਾ। ਸਾਰੇ ਹੀ ਸਮੁੱਚੇ ਨਗਰ ਨੇ ਸਰਬਸੰਮਤੀ ਦੇ ਨਾਲ ਇਹ ਪੰਜ ਸਾਲ ਦੀ ਸੇਵਾ ਬਖਸ਼ੀ ਆ। ਤੁਸੀਂ ਸਾਰੇ ਨਗਰ ਨਿਵਾਸੀ ਬੈਠੇ ਆ, ਅਸੀਂ ਤੁਹਾਡੇ ਬੱਚੇ ਆ, ਵੱਧ ਚੜ੍ਹ ਕੇ ਸਹਿਯੋਗ ਕਰਦੇ ਆ ਵੀ ਆਪਾਂ ਪਿੰਡ ਨੂੰ ਰਹਿੰਦੇ ਜੋ ਕੰਮ ਆ ਉਹ ਪੂਰੇ ਨੇਪਰੇ ਚਾੜ੍ਹੀਏ, ਇੱਕ ਨੰਬਰ ਤੇ ਪਿੰਡ ਨੂੰ ਲੈ ਕੇ ਆਈਏ। ਤੁਹਾਡੇ ਸਾਰਿਆਂ ਦੇ ਸਹਿਯੋਗ ਦਾ ਪੂਰੀ ਲੋੜ ਆ ਸਾਨੂੰ। ਸਭ ਤੋਂ ਪਹਿਲਾਂ ਜਿਹੜਾ ਆਪਣਾ ਕੰਮ ਸੀਗਾ ਆਪਣੇ ਪਿੰਡ ਦੇ ਵਿੱਚ ਪੀਣ ਯੋਗ ਸਾਫ਼ ਪਾਣੀ ਦਾ, ਉਹ ਦੁਬਾਰਾ ਆਪਾਂ ਪਾਸ ਕਰਾ ਕੇ ਆਰਓ ਸਿਸਟਮ ਅੱਜ ਲੋਕਾਂ ਦੀ ਸੇਵਾ ਦੇ ਵਿੱਚ ਦੁਬਾਰਾ ਫੇਰ ਲਾ ਦਿੱਤਾ ਗਿਆ। ਸਾਰੇ ਹੀ ਨਗਰ ਨਿਵਾਸੀ ਇਸ ਗੱਲ ਦੀ ਵਧਾਈ ਦੇ ਪਾਤਰ ਆ ਵੀ ਤੁਸੀਂ ਪੀਣ ਯੋਗ ਸਾਫ਼ ਪਾਣੀ ਇੱਥੋਂ ਵਰਤ ਸਕਦੇ ਆ ਦੁਬਾਰਾ। ਦੂਜਾ ਜਿਹੜਾ ਆਪਾਂ ਦੁਆੜਾਂ ਦੇ ਵਿੱਚ ਇਹ ਪਾਣੀ ਦੀ ਨੌਬਤ ਆਉਂਦੀ ਸੀ, ਤਿੰਨ ਚਾਰ ਬੋਰ ਨਵੇਂ ਕੀਤੇ ਆ। ਜਿਨ੍ਹਾਂ ਘਰਾਂ ਦੇ ਵਿੱਚ ਕੋਈ ਸਪਲਾਈ ਨਹੀਂ ਜਾਂਦੀ ਸੀ ਪਾਣੀ ਦੀ, ਉਹ ਕੱਲ੍ਹ ਤੋਂ ਨਵੀਂ ਪਾਈਪ ਲਾਈਨ ਪਾ ਕੇ ਉਹ ਸਪਲਾਈ ਸ਼ੁਰੂ ਕਰ ਦਿੱਤੀ ਜਾਊਗੀ। ਤੀਜਾ ਜਿਹੜਾ ਆਹ ਨਿਕਾਸੀ ਵਾਸਤੇ ਜੋ ਡਰੈਨ ਵਾਲਾ ਗੰਦਾ ਪਾਣੀ ਖੜਾ ਪਿੰਡ ਦੇ ਵਿੱਚ, ਇਹ ਮਤਾ ਪਾਸ ਆਪਾਂ ਕਰਾ ਲਿਆਂਦਾ। ਇਹ ਜਨਵਰੀ ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਇਹ ਸਾਰੀ ਇਹ ਡਰੈਨ ਦੀ ਸਫਾਈ ਕਰਕੇ ਗੰਦਾ ਪਾਣੀ ਪਿੰਡ ਤੋਂ ਬਾਹਰ ਕੱਢਿਆ ਜਾਊਗਾ। ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਪੂਰੀ ਆਪਾਂ ਨੂੰ ਲੋੜ ਆ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੁੱਖ ਰੱਖਦੇ ਹੋਏ ਆ ਜਿਹੜਾ ਆਪਾਂ ਇੱਥੇ ਇੱਕ ਅੱਜ ਤੋਂ ਤੁਹਾਡੀ ਸੇਵਾ ਦੇ ਵਿੱਚ ਲੋਕ ਸੇਵਾ ਦਫ਼ਤਰ ਅੱਜ ਤੋਂ ਇਹ ਅਰਪਣ ਹੋਊਗਾ, ਜਿਹਦੇ ਵਿੱਚ ਸਾਡੀ ਪੰਚਾਇਤ ਦੇ ਵਿੱਚੋਂ ਪੰਚਾਇਤ ਦਾ ਇੱਕ ਨੁਮਾਇੰਦਾ ਹਰ ਰੋਜ਼ ਤੁਹਾਨੂੰ ਇੱਥੇ ਹਾਜ਼ਰ ਮਿਲੂਗਾ। ਕਿਸੇ ਵੀ ਨਗਰ ਦੇ ਕਿਸੇ ਵੀ ਵੀਰ ਨੂੰ ਕਿਸੇ ਕੰਮ ਦੀ ਲੋੜ ਹੋਊਗੀ ਤਾਂ ਇੱਥੇ ਪੰਚਾਇਤ ਦਾ ਇੱਕ ਨੁਮਾਇੰਦਾ ਹਰ ਰੋਜ਼ ਹਾਜ਼ਰ ਬੈਠਾ ਕਰੂਗਾ। ਤੁਸੀਂ ਕੋਈ ਵੀ ਬਿਨਾਂ ਭੇਦਭਾਵ ਤੋਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਣੇ ਨਗਰ ਦੇ ਸਾਰੇ ਕੰਮ ਇੱਥੇ ਕਰਵਾ ਸਕਦੇ ਆ। ਨਾਲ ਅਸੀਂ ਜੋ ਆਪਣਾ ਡੰਗਰ ਡਾਕਟਰ ਪਿੰਡ ਦੇ ਵਿੱਚ ਆਪਾਂ ਨੂੰ ਲੋੜ ਸੀ, ਸਰਕਾਰੀ ਡਾਕਟਰ ਆ, ਉਹ ਵੀ ਇੱਥੇ ਹਰ ਰੋਜ਼ ਬੈਠਿਆ ਕਰੂਗਾ। ਬਕਾਇਦਾ ਪੰਚਾਇਤ ਦੇ ਡਾਕਟਰ ਸਾਹਿਬ ਦੇ ਇੱਥੇ ਨੰਬਰ ਲਿਖੇ ਜਾਣਗੇ। ਜਦੋਂ ਤੁਸੀਂ ਮਰਜ਼ੀ ਚੌਵੀ ਘੰਟੇ ਪੰਚਾਇਤ ਤੁਹਾਡੇ ਦੁਆਰ ਤੇ ਹਾਜ਼ਰ ਆ। ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਆ। ਤੁਸੀਂ ਸਾਰੇ ਭਰਾ, ਤੁਸੀਂ ਮਾਣ ਬਖਸ਼ਿਆ, ਪੰਜ ਸਾਲ ਦੀ ਸੇਵਾ ਬਖਸ਼ੀ ਆ। ਆਪਾਂ ਇਸੇ ਤਰ੍ਹਾਂ ਇਸ ਨੂੰ ਨੇਪਰੇ ਚਾੜੀਏ, ਤੁਹਾਡੇ ਸਹਿਯੋਗ ਦੀ ਲੋੜ ਆ। ਮੈਂ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇਹੀ ਸ਼ਬਦ ਕਹਿਣਾ ਵੀ ਨਗਰ ਪੰਚਾਇਤ daudhar ਗਰਬੀ ਵੱਲੋਂ, ਸਰਪੰਚ ਜਗਜੀਤ ਸਿੰਘ ਬਰਾੜ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਜਗਦੀਪ ਸਿੰਘ ਦਾ, ਜਿਨ੍ਹਾਂ ਨੇ ਕਿ ਆਪਣੀ ਪੰਚਾਇਤ ਦੇ ਕੰਮਾਂ ਕਾਰਾਂ ਬਾਰੇ ਤੁਹਾਡੇ ਨਾਲ ਸਾਂਝ ਪਾਈ ਆ। ਸੋ ਸਮੁੱਚੀ ਸੰਗਤ ਦਾ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਨੇ ਕਿ ਤਿੰਨ ਦਿਨ ਸਾਨੂੰ ਦਰਸ਼ਨ ਦਾਰੇ ਬਖਸ਼ੇ ਆ ਤੇ ਆਪਣੀ ਗੋਦ ਵਿੱਚ ਬਿਠਾ ਕੇ ਬਾਣੀ ਤੇ ਬਾਣੇ ਨਾਲ ਜੋੜਿਆ। ਉਸ ਤੋਂ ਉਪਰੰਤ ਧੰਨਵਾਦ ਆ ਰੱਬ ਵਰਗੀਆਂ ਸਮੁੱਚੀਆਂ ਸੰਗਤਾਂ ਦਾ, ਪਾਠੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਕਿ ਤਿੰਨੇ ਦਿਨ ਸੇਵਾ ਕੀਤੀ ਆ। ਸਾਰੀਆਂ ਸੰਗਤਾਂ ਦਾ, ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਿੰਨੇ ਦਿਨ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਆ। ਸਾਰੀ ਸੰਗਤ ਦਾ ਹੀ, ਨੌਜਵਾਨ ਵੀਰਾਂ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਦਿਨ ਰਾਤ ਇੱਥੇ ਰਹਿ ਕੇ ਲੰਗਰ ਪਾਣੀ ਦੀ ਸੇਵਾ ਕੀਤੀ ਆ, ਸਾਰੀਆਂ ਡਿਊਟੀਆਂ ਨਿਭਾਈਆਂ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੁਝ ਕੁ ਬੇਨਤੀਆਂ ਗੁਰੂ ਘਰ ਵਿਖੇ ਚੱਲ ਰਹੇ ਸਮਾਗਮਾਂ ਬਾਰੇ ਆ, ਕਿਉਂਕਿ ਆਪਾਂ ਨੂੰ ਪਤਾ ਕਿ ਆਉਣ ਵਾਲੀ ਛੇ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ। ਉਹਦੇ ਸੰਬੰਧ ਦੇ ਵਿੱਚ ਪਿਛਲੇ ਪੰਜ ਦਿਨ ਤੋਂ ਲਗਾਤਾਰ ਜਿਹੜੀਆਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਕੱਲ੍ਹ ਦਾ ਤੇ ਪਰਸੋਂ ਦਾ ਦੋ ਦਿਨ ਤਿੰਨ ਤਰੀਕ ਤੱਕ ਪ੍ਰਭਾਤ ਫੇਰੀ ਚੱਲੂਗੀ।
ਚਾਰ ਤਰੀਕ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਅਖੰਡ ਪਾਠ ਆਰੰਭ ਹੋਣਗੇ। ਪੰਜ ਤਰੀਕ ਦਿਨ ਐਤਵਾਰ ਨੂੰ ਨਗਰ ਦੇ ਵਿੱਚ ਨਗਰ ਕੀਰਤਨ ਸਜਾਇਆ ਜਾਏਗਾ। ਛੇ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ, ਦੀਵਾਨ ਸਜਣਗੇ, ਗੁਰੂ ਕੇ ਲੰਗਰ ਟੁੱਟ ਵਰਤਣਗੇ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਆ ਵੀ ਆਪਾਂ ਦਸ਼ਮੇਸ਼ ਪਿਤਾ ਦੇ ਉਸ ਪ੍ਰਕਾਸ਼ ਦਿਹਾੜੇ ਨੂੰ, ਜਿਹੜੇ ਗੁਰੂ ਨੇ ਸਾਡੇ ਤੇ ਸਾਰਾ ਹੀ ਸਰਬੰਸ ਲਟਾਤਾ, ਕੁਰਬਾਨ ਕਰਤਾ, ਆਪਾਂ ਉਸ ਦਿਹਾੜੇ ਨੂੰ ਰਲ ਮਿਲ ਕੇ ਸੰਗਤਾਂ ਨਾਲ ਸਾਂਝਾ ਕਰੀਏ, ਗੁਰੂ ਘਰ ਵਿਖੇ ਨਤਮਸਤਕ ਹੋਈਏ, ਆਪੋ ਆਪਣੀ ਹਾਜ਼ਰੀ ਲਵਾਈਏ। ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਨੇ ਗੁਰੂ ਘਰ ਜਾ ਕੇ ਬਹੁਤ ਵੱਡਾ ਚੜਾਵਾ ਚੜਾਉਣਾ, ਉੱਥੇ ਮਾਇਆ ਮੱਥਾ ਟੇਕਣੀ ਆ ਜਾਂ ਕੁਛ ਕਰਨਾ। ਜਿਸ ਤਰ੍ਹਾਂ ਕਿਸੇ ਦੀ ਭਾਵਨਾ, ਕਿਸੇ ਦਾ ਇੱਕ ਰੁਪਈਆ ਦਿੱਤਾ ਹੋਇਆ ਵੀ ਉਹ ਸਮਾਗਮ ਵਿੱਚ ਹਿੱਸਾ ਪਾਇਆ, ਚਾਹੇ ਕੋਈ ਲੱਖ ਰੁਪਈਆ ਪਾ ਦੇਵੇ, ਪਰ ਗੁਰੂ ਘਰ ਵਿਖੇ ਸਭ ਬਰਾਬਰਤਾ ਦਾ ਪ੍ਰਵਾਨ ਹੁੰਦਾ। ਆਪਣੀ ਕਿਰਤ ਕਮਾਈਆਂ ਨੂੰ ਸਫਲ ਕਰਕੇ, ਚਾਹੇ ਕੁਛ ਕੋਈ ਆਪਣੇ ਜੀਵਨ ਨੂੰ ਸਫਲ ਕਰਦਾ ਹੋਏ ਹੱਥੀਂ ਸੇਵਾ ਕਰ ਲਵੇ, ਚਾਹੇ ਕੋਈ ਬੈਠ ਕੇ ਬਾਣੀ ਸੁਣ ਲਵੇ, ਪੜ੍ਹ ਲਵੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਵੀ ਓਨਾ ਹੀ ਫਲ ਪ੍ਰਾਪਤ ਹੁੰਦਾ। ਤਾਂ ਆਪਾਂ ਵੱਧ ਤੋਂ ਵੱਧ ਸਮਾਂ ਕੱਢੀਏ, ਆਪਣੇ ਇਤਿਹਾਸ ਨਾਲ ਜੁੜ ਕੇ ਰਹੀਏ ਤੇ ਆਪਣੇ ਗੁਰੂ ਸਮਾਨਾਂ ਜਿਹੜੇ ਦਿਹਾੜੇ ਆ ਵੱਧ ਚੜ੍ਹ ਕੇ ਰਲ ਮਿਲ ਕੇ ਮਨਾਈਏ। ਸੋ ਇੰਨੀਆਂ ਬੇਨਤੀਆਂ ਨਾਲ ਸਮੁੱਚੀ ਸੰਗਤ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਹੁਣ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ।